ਲਓ ਜੀ ਦੋਸਤੋ, ਅੱਜ ਆਪਾਂ ਘਰ ਫ੍ਰੀ ਸੀ, ਸੋਚਿਆ ਮੈਗੀ ਬਣਾਈਏ ਤੇ ਘਰ ਦੇ ਪਰਿਵਾਰ ਬਾਕੀ ਨੂੰ ਵੀ ਸਾਰਿਆਂ ਨੂੰ ਖਵਾਈਏ। ਸਭ ਤੋਂ ਪਹਿਲਾਂ ਆਪਾਂ ਲਏ ਪਿਆਜ਼। ਤਿੰਨ ਕਿਸਮ ਦੀ ਮੈਗੀ ਬਣਾਉਣੀ ਆ ਆਪਾਂ ਮਿਕਸ ਕਰਕੇ। ਤੁਸੀਂ ਦੇਖਦੇ ਚੱਲਿਓ, ਵੀਡੀਓ ਬਹੁਤ ਵਧੀਆ ਬਣਾਈ ਆ। ਮੈਗੀ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਦੇਸੀ ਘਿਓ ਪਾਇਆ, ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਉਸ ਤੋਂ ਬਾਅਦ ਆਪਾਂ ਮੈਗੀ ਬਣਾਉਣੀ ਸ਼ੁਰੂ ਕਰਦੇ ਹਾਂ। ਮੈਗੀ ਦੇ ਪੈਕਟ ਲਏ ਨੇ ਆਪਾਂ, ਆਟਾ ਮੈਗੀ ਜਿਹਨੂੰ ਕਹਿ ਦਿੰਦੇ ਆ, ਇਹ ਹੈਗੀ ਆ ਆਟਾ ਮੈਗੀ। ਪੰਜ ਪੈਕਟ ਲਏ ਨੇ ਆਟਾ ਮੈਗੀ ਦੇ, ਵੈਜ ਮੈਗੀ। ਇਹ ਤੁਸੀਂ ਧਿਆਨ ਨਾਲ ਦੇਖ ਲਓ, ਇਹਦੇ ਆਪਾਂ ਪੰਜ ਪੈਕਟ ਲਏ ਨੇ। ਪੰਜਾਂ ਪੈਕਟਾਂ ਨੂੰ ਆਪਾਂ ਹੁਣ ਖੋਲ੍ਹਿਆ, ਖੋਲ੍ਹ ਕੇ ਕੱਲਾ ਕੱਲਾ ਕਰਕੇ ਪੈਕਟ ਇੱਕ ਥਾਲੀ ਦੇ ਵਿੱਚ ਸਾਰੇ ਪਾਉਣੇ ਸ਼ੁਰੂ ਕਰ ਲਏ। ਸਾਰੇ ਪੈਕਟ ਜਿੰਨੇ ਵੀ ਸੀ ਤੁਸੀਂ ਦੇਖਦੇ ਚੱਲਿਓ, ਬਹੁਤ ਹੀ ਵਧੀਆ ਵੀਡੀਓ ਬਣਾਈ ਆ। ਇੱਕ yippee ਦਾ ਪੈਕਟ, ਇੱਕ ਪੈਕਟ yippee ਲਈ ਆ, yippee ਨਿਊਡਲ ਜਿਹਨੂੰ ਆਪਾਂ ਕਹਿ ਦਿੰਦੇ ਆ ਦਸ ਵਾਲਾ। ਉਸ ਤੋਂ ਬਾਅਦ ਦੋਸਤੋ ਆਪਾਂ ਲਏ ਆ ਨੈਸਲੇ ਦੀ ਜੋ ਮੈਗੀ ਹੁੰਦੀ ਆ, ਨੈਸਲੇ ਦੀ ਮੈਗੀ ਦਸ ਵਾਲੀ, ਇਹਦੇ ਦੋ ਪੈਕਟ ਆਪਾਂ ਵਿੱਚ ਐਡ ਕੀਤੇ ਨੇ। ਸਾਰੀ ਮੈਗੀ ਇੱਕੋ ਥਾਲ ਦੇ ਵਿੱਚ ਇਕੱਠੀ ਕਰ ਲਈ। ਇੱਕੋ ਥਾਲ ਦੇ ਵਿੱਚ ਇਕੱਠੀ ਕਰਨ ਤੋਂ ਬਾਅਦ ਉਸ ਦੇ ਵਿੱਚ ਜਿਹੜੇ ਹੁਣ ਪਾਊਚ ਮਸਾਲੇ ਵਾਲੇ ਨੇ, ਇਹ ਆਪਾਂ ਵਿੱਚੋਂ ਬਾਹਰ ਕੱਢ ਲਏ, ਵੱਖਰੇ ਆਪਾਂ ਕੱਢ ਕੇ ਰੱਖ ਦਿੱਤੇ ਨੇ। ਇਹ ਆਪਾਂ ਸਾਰੇ ਵਿੱਚ ਪਾਵਾਂਗੇ, ਦਿਖਾਉਂਦੇ ਹਾਂ ਬਾਅਦ ਵਿੱਚ ਤੁਹਾਨੂੰ। ਹੁਣ ਪਾ ਲਿਆ ਪਿਆਜ਼ ਆਪਾਂ ਕੜਾਹੀ ਦੇ ਵਿੱਚ, ਆਪਾਂ ਜੋ ਪਿਆਜ਼ ਕੱਟੇ ਸੀ ਉਹ ਪਾ ਲਿਆ। ਹੁਣ ਥੋੜ੍ਹਾ ਜਿਹਾ ਟਮਾਟਰ ਤੇ ਲੋੜ ਮੁਤਾਬਕ ਤੁਸੀਂ ਹੋਰ ਵੀ ਕੋਈ ਵੈਜੀਟੇਬਲ ਵਿੱਚ ਐਡ ਕਰ ਸਕਦੇ ਹੋ। ਤੇ ਹੁਣ ਹਲਕਾ ਜਿਹਾ ਆਪਾਂ ਪਾਇਆ ਇਹਦੇ ਵਿੱਚ ਨਮਕ, ਉਸ ਤੋਂ ਬਾਅਦ ਹਲਕੀ ਜਿਹੀ ਹਲਦੀ ਲੋੜ ਮੁਤਾਬਕ। ਤੇ ਉਸ ਤੋਂ ਬਾਅਦ ਹੁਣ ਇਹਨੂੰ ਹਿਲਾਵਾਂਗੇ ਥੋੜ੍ਹਾ ਜਿਹਾ ਮਿਸ਼ਰਣ ਨੂੰ, ਤੇ ਜਿੰਨਾ ਚਿਰ ਇਹਦਾ ਰੰਗ ਚੇਂਜ ਨਹੀਂ ਹੋ ਜਾਂਦਾ। ਰੰਗ ਚੇਂਜ ਹੋਣ ਤੋਂ ਬਾਅਦ ਮੈਂ ਇਹਦੇ ਵਿੱਚ ਪਾਇਆ ਇੱਕ ਜੱਗ ਪਾਣੀ ਦਾ, ਡੇਢ ਲੀਟਰ ਤਕਰੀਬਨ ਪਾਣੀ ਹੋਏਗਾ। ਮੈਂ ਆਪਣੀ ਕੁਆਂਟਿਟੀ ਦੇ ਹਿਸਾਬ ਨਾਲ ਇਹਦੇ ਵਿੱਚ ਪਾਣੀ ਪਾਇਆ। ਹੁਣ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕੀਤਾ ਮੈਗੀ ਮਸਾਲਾ, ਜੋ ਪਾਊਚ ਵਿੱਚ ਹੀ ਆਉਂਦੇ ਨੇ ਮੈਗੀ ਦੇ, ਜੋ ਜਿੰਨੇ ਵੀ ਪਾਊਚ ਵਿੱਚ ਸੀ ਸਾਰੇ ਪਾਊਚ ਮੈਂ ਇਹਦੇ ਵਿੱਚ ਪਾਤੇ। ਜੋ ਆਟਾ ਮੈਗੀ ਦੇ ਵਿੱਚ ਪਾਊਚ ਹੁੰਦੇ ਆ, ਉਹਦੇ ਵਿੱਚ ਵੈਜੀਟੇਬਲ ਵੀ ਐਡ ਹੁੰਦੇ ਆ, ਸੋ ਉਹਦੇ ਨਾਲ ਹੋਰ ਵੀ ਟੇਸਟ ਇਹਦਾ ਬਹੁਤ ਵਧੀਆ ਆਉਂਦਾ। ਸੋ ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਿਓ ਦੋਸਤੋ। ਜੇ ਵੀਡੀਓ ਚੰਗੀ ਲੱਗਦੀ ਹੈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਨਾਲ ਦੀ ਨਾਲ, ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਅੱਗੇ ਆਪਾਂ ਦੇਖੋ ਵੀ ਇਹਦੇ ਵਿੱਚ ਜਿੰਨੇ ਵੀ ਪਾਊਚ ਸੀ ਸਾਰੇ ਪਾਊਚ ਆਪਾਂ ਪਾਤੇ, ਤੇ ਸਾਰੇ ਪਾਊਚ ਪਾਉਣ ਤੋਂ ਬਾਅਦ ਦੇਖੋ ਰੰਗ ਦੱਸ ਰਿਹਾ ਕਿ ਵਾਕਈ ਬਹੁਤ ਟੇਸਟੀ ਬਣੇਗੀ ਮੈਗੀ। ਤੇ ਉਸ ਤੋਂ ਬਾਅਦ ਆਪਾਂ ਦੇਖੋ ਵੈਜੀਟੇਬਲ ਤੇ ਪਾਉਣ ਤੋਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮੈਗੀ ਜਿੰਨੇ ਸੀ ਸਾਰੇ ਦੋ ਦੋ ਟੁਕੜੇ ਕਰਕੇ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ। ਸਾਰੀ ਮੈਗੀ ਜਿੰਨੀ ਵੀ ਆਪਣੇ ਕੋਲ ਪਈ ਸੀ ਸਾਰੇ ਪੈਕਟ ਆਪਾਂ ਇਹਦੇ ਵਿੱਚ ਪਾਤੇ। ਪੈਕਟ ਪਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਹਲਕਾ ਹਲਕਾ ਇਹਨੂੰ ਹਿਲਾਉਣਾ। ਹਲਕਾ ਜਿਹਾ ਹਿਲਾਉਣ ਤੋਂ ਬਾਅਦ ਇਹ ਵਿੱਚ ਸਾਰਾ ਮਿਕਸ ਜਿਹੀ ਹੋ ਜਾਏਗਾ। ਉਸ ਤੋਂ ਬਾਅਦ ਥੋੜ੍ਹੇ ਪੰਜ ਚਾਰ ਮਿੰਟ ਲਈ ਆਪਾਂ ਢੱਕ ਦੇਣਾ। ਦੇਖੋ ਹੁਣ ਮੈਗੀ ਤੁਹਾਡੀ ਤਕਰੀਬਨ ਤਿਆਰ ਹੋ ਚੁੱਕੀ ਆ। ਥੋੜ੍ਹਾ ਥੋੜ੍ਹਾ ਹਲਕਾ ਜਿਹਾ ਹਿਲਾਉਣਾ ਤਾਂ ਕਿ ਪਾਣੀ ਸੋਖਿਆ ਜਾਵੇ, ਤੇ ਪਾਣੀ ਸੋਖਣ ਤੋਂ ਬਾਅਦ ਹੌਲੀ ਹੌਲੀ ਦੋ ਤਿੰਨ ਮਿੰਟ ਦੇ ਵਿੱਚ ਵਿੱਚ ਤੁਹਾਡੀ ਮੈਗੀ ਬਣ ਕੇ ਤਿਆਰ ਆ। ਸੋ ਉਸ ਤੋਂ ਬਾਅਦ ਆਪਾਂ ਇਹਦਾ ਟੇਸਟ ਵੀ ਜ਼ਰੂਰ ਕਰਾਂਗੇ। ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਿਓ ਦੋਸਤੋ। ਵੀਡੀਓ ਚੰਗੀ ਲੱਗੀ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ, ਸ਼ੇਅਰ ਵੀ ਕਰ ਦਿਓ। ਵਾਕਈ ਮੈਗੀ ਜਦੋਂ ਮੈਂ ਟੇਸਟ ਕੀਤੀ, ਮੈਗੀ ਵਾਕਈ ਬਹੁਤ ਜ਼ਿਆਦਾ ਟੇਸਟੀ ਸੀ। ਸੋ ਬਹੁਤ ਹੀ ਵਧੀਆ ਟੇਸਟੀ, ਤੁਸੀਂ ਵੀ ਟਰਾਈ ਜ਼ਰੂਰ ਕਰਿਓ।